ਮੈਂ ਗੁਰਿੰਦਰ ਸਿੰਘ ਬਾਠ ਐ ਵਾਲੇ Rozana Dastak ਨਾਲ ਜੁੜ ਚੁੱਕੇ ਹੋ ਤੁਸੀਂ। ਅਸੀਂ ਅ, ਅਜਨਾਲਾ ਦੇ ਬਿਲਕੁਲ ਨਾਲ ਲੱਗਦੇ ਪਿੰਡ ਤਲਵੰਡੀ ਰਾਏਦਾਦੂ ਦੇ ਖੇਤਾਂ 'ਚ ਖੜੇ ਹਾਂ ਔਰ ਖੇਤਾਂ ਦੇ ਹਾਲਾਤ ਜਿਹੜੇ ਤੁਸੀਂ ਵੇਖ ਰਹੇ ਹੋ ਕਿ ਬਹੁਤ ਮਾੜੇ ਨੇ। ਇੱਥੇ ਕਰੀਬ ਸੱਕੀ ਨਾਲੇ ਦਾ ਪਾਣੀ ਜਿਹੜਾ ਹੜ੍ਹਾਂ ਦੇ ਕਾਰਨ ਪੱਚੀ ਦਿਨ ਤੱਕ ਜਿਹੜਾ ਖੜਾ ਰਿਹਾ ਔਰ ਬਿਲਕੁਲ ਹੀ ਅ, ਜਿਹੜੀ ਝੋਨੇ ਦੀ ਫਸਲ ਆ ਨਾ, ਬਰਬਾਦ ਹੋ ਚੁੱਕੀ ਹੈ। ਸੋ ਇੱਥੇ ਪਿੰਡ ਦੇ ਜਿਹੜੇ ਪੀੜਤ ਕਿਸਾਨ ਨੇ, ਮੇਰੇ ਨਾਲ ਮੌਜੂਦ ਨੇ, ਭਾਜੀ ਜਸਵੰਤ ਸਿੰਘ ਨੇ। ਭਾਈ ਜਸਵੰਤ ਸਿੰਘ, ਦੱਸਿਓ ਕਿੰਨਾ ਤੁਹਾਡਾ ਰਕਬਾ ਸੀ ਇਸ ਪਿੰਡ ਦਾ ਤੇ ਕਿੰਨਾ ਕੁ ਬਰਬਾਦ ਹੋ ਗਿਆ?
ਇਹ ਹੈਗਾ ਜੀ ਇੱਕ ਸੌ ਉਣਹੱਤਰ ਏਕੜ ਸੀ ਜ਼ਮੀਨ ਪਿੰਡ ਦੀ, ਜਿਹਦੇ ਵਿੱਚੋਂ ਤਕਰੀਬਨ ਪੰਜਾਹ ਕੁ ਏਕੜ ਜਿਹੜਾ ਸੀ ਕਮਾਦ ਦੀ ਸੀ ਤੇ ਬਾਕੀ ਜਿਹੜੀ ਆ ਬਰਬਾਦੀ ਹੋ ਗਈ ਸਾਰੇ ਫਸਲ ਦੀ, ਝੋਨੇ ਦੀ। ਤੇ ਪਰਸੋਂ ਚੌਥ ਖਾਲਸਾ ਏਡ ਵਾਲੇ ਆਏ ਨੇ ਪਿੰਡ ਡੀਜ਼ਲ ਦੀਆਂ ਮਤਲਬ ਪਰਚੀਆਂ ਲੈ ਕੇ ਵੰਡਣ ਵਾਸਤੇ। ਉਹ ਮੌਜੂਦਾ ਸਰਪੰਚ ਦੇ ਘਰ ਗਏ ਨੇ, ਉੱਥੇ ਬੈਠ ਕੇ ਤੇ ਸਰਪੰਚ ਨੇ ਆਪਣੀ ਮਨਮਰਜ਼ੀ ਦੇ ਨਾਲ ਪਰਚੀਆਂ ਜਿਹੜੀਆਂ ਨੇ ਕੱਟੀਆਂ ਨੇ, ਜੋ ਕਿ ਸਾਡੇ ਕਿਸਾਨ ਸੀ ਬਾਕੀ ਉਹ ਰਹਿੰਦੇ, ਉਹਨਾਂ ਨੂੰ ਪਰਚੀਆਂ ਨਹੀਂ ਮਿਲੀਆਂ। ਤੇ ਅਸੀਂ ਇਸ ਕਰਕੇ ਖਾਲਸਾ ਏਡ ਵਾਲਿਆਂ ਨੂੰ ਵੀ ਬੇਨਤੀ ਕੀਤੀ ਸੀ ਵੀ ਤੁਸੀਂ ਇਹ ਕੰਮ ਕੀਤਾ ਆ। ਉਹ ਕਹਿੰਦੇ ਵੀ ਸਾਡੇ ਕੋਲ ਗਲਤੀ ਹੋ ਗਈ ਆ ਵੀ ਜਿਹੜੇ ਅਸੀਂ ਸਰਪੰਚ ਦੇ ਘਰ ਚਲੇ ਗਏ ਆ, ਤੇ ਇਸ ਕਰਕੇ ਆ ਵੀ ਜਿਹੜਾ ਤੇਲ ਆ ਇਹ ਗਲਤ ਵੰਡਿਆ ਗਿਆ ਆ, ਜਿਹੜੇ ਕਿਸਾਨਾਂ ਨੂੰ ਲੋੜ ਸੀ ਉਹਨਾਂ ਤੱਕ ਪਹੁੰਚਿਆ ਨਹੀਂ। ਇਹ ਮਤਲਬ ਵੀ ਜਾਲੀ ਇਹਨੇ ਪਰਚੀਆਂ ਸਰਪੰਚ ਨੇ ਕੱਟ ਕੇ ਤੇ ਜਾਲੀ ਤੇਲ ਜਿਹੜਾ ਪਵਾਇਆ ਆ। ਸਾਡੇ ਪਿੰਡ ਪੱਚੀ ਹਜ਼ਾਰ ਲੀਟਰ ਤੇਲ ਜਿਹੜਾ ਆ ਖਾਲਸਾ ਏਡ ਵੱਲੋਂ ਜਿਹੜਾ ਕਿ, ਅਹ, ਦੱਸਿਆ ਗਿਆ ਆ ਵੀ ਪੱਚੀ ਹਜ਼ਾਰ ਜਿਹੜਾ ਆ ਤੇਲ ਜਾਂ ਦਿੱਤਾ ਗਿਆ ਹੈ ਤਲਵੰਡੀ ਰਾਏ ਦਾਦੂ ਨੂੰ, ਜੋ ਕਿ ਸਾਡੇ ਪਿੰਡ ਦੀ ਬਦਨਾਮੀ ਵੀ ਹੋ ਰਹੀ ਆ, ਕੋਈ ਸਾਡੇ ਤੱਕ ਤੇ ਕਿਸਾਨਾਂ ਤੱਕ ਪਹੁੰਚਿਆ ਨਹੀਂ। ਇਹ ਜਿਹੜਾ ਪੱਚੀ ਹਜ਼ਾਰ ਤੇਲ ਲੀਟਰ ਆ, ਇਹ ਕਿਹੜੇ ਬੰਦਿਆਂ ਕੋਲ ਗਿਆ ਆ? ਇਹਦੀ ਜਾਂਚ ਜਿਹੜੀ ਆ ਅਸੀਂ ਡੀਸੀ ਅੰਮ੍ਰਿਤਸਰ ਤੋਂ ਮੰਗ ਕਰਾਂਗੇ, ਮੰਗ ਪੱਤਰ ਦੇ ਕੇ ਵੀ ਇਹਦੀ ਜਾਂਚ ਜਿਹੜੀ ਆ ਸਹੀ ਕਰਵਾਈ ਜਾਵੇ ਕਿ ਇਹ ਜਿਹੜਾ ਤੇਲ ਜਿਹੜਾ ਆ ਕਿੱਥੇ ਗਿਆ ਆ ਤੇ ਸਾਡੇ ਕਿਸਾਨਾਂ ਤੱਕ ਤੇ ਪਹੁੰਚਿਆ ਨਹੀਂ ਇਹ।
ਸੋ ਸੋ ਇੱਕ ਅ, ਮੇਰੀ ਬੇਨਤੀ ਆ, ਇਹ ਜਗਬਾਣੀ ਅਖਬਾਰ ਦੀ ਖਬਰ ਹੈ, ਅੰਮ੍ਰਿਤਸਰ ਬਾਣੀ ਪੇਜ ਤੇ ਲੱਗੀ ਹੈ, ਐਤਵਾਰ ਬਾਰਾਂ ਅਕਤੂਬਰ ਦੋ ਹਜ਼ਾਰ ਪੱਚੀ। ਔਰ ਭਾਜੀ ਜਸਵੰਤ ਦਾ ਜਿਹੜਾ ਇਹ ਰੋਸ ਹੈ ਵੀ ਇਸ ਅਖਬਾਰ ਦੇ ਵਿੱਚ ਲਿਖਿਆ ਗਿਆ ਵੀ ਤਲਵੰਡੀ ਰਾਏਦਾਦੂ ਪਿੰਡ ਨੂੰ ਪੱਚੀ ਹਜ਼ਾਰ ਲੀਟਰ ਜਿਹੜਾ ਤੇਲ ਹੈ ਉਹ ਦਿੱਤਾ ਗਿਆ। ਇਹ ਕਹਿੰਦੇ ਨੇ ਕਿ ਸਾਡੇ ਪਿੰਡ ਦਾ ਜਿੰਨਾ ਰਕਬਾ ਹੈ ਨਾ, ਉਸ ਰਕਬੇ ਨੂੰ ਵੀ ਪੱਚੀ ਹਜ਼ਾਰ ਅ, ਜਿਹੜਾ ਲੀਟਰ ਤੇਲ ਦੀ ਲੋੜ ਨਹੀਂ ਗੀ, ਕਿਉਂਕਿ ਇੰਨੇ ਅ, ਤੇਲ ਦੇ ਵਿੱਚ ਤੇ ਬਹੁਤ ਜ਼ਿਆਦਾ ਜਿਹੜੀ ਅ, ਪ- ਫਸਲ ਹੈ ਉਹ ਕ- ਅ, ਜ਼ਮੀਨ ਹੈ ਉਹ ਵਾਹੀ ਜਾ ਸਕਦੀ ਹੈ। ਸੋ ਖਾਲਸਾ ਏਡ ਵਾਲਿਆਂ ਨੂੰ ਇਹਨਾਂ ਬੇਨਤੀ ਕੀਤੀ ਆ ਤੇ ਡੀਸੀ ਅੰਮ੍ਰਿਤਸਰ ਨੂੰ ਇਹਨਾਂ ਬੇਨਤੀ ਕੀਤੀ ਹੈ ਕਿ ਜਿਹੜਾ ਇਹਦੀ ਜਾਂਚ ਕੀਤੀ ਜਾਵੇ। ਸੋ ਭਾਜੀ, ਟੋਟਲ ਇਹ ਕਿੰਨੇ ਕੁ ਦਾ ਬਣਦਾ ਹੈ ਡੀਜ਼ਲ ਜਿਹੜਾ ਪੱਚੀ ਹਜ਼ਾਰ ਲੀਟਰ ਜਾਂ ਕੋਈ ਮੋਟਾ ਮੋਟਾ ਅੰਦਾਜ਼ਾ ਲਾਇਆ ਜੀ?
ਇਹ ਬਾਈ ਕੁ ਲੱਖ ਦੇ ਲਾਗੇ ਚਾਗੇ ਬਣਦਾ ਜੀ।
ਬਾਈ ਲੱਖ ਦੇ ਲਾਗੇ ਜਾ।
ਹਾਂਜੀ ਹਾਂਜੀ।
ਸੋ ਕਿੰਨੇ ਪਰਿਵਾਰ ਹੋਣਗੇ ਇੱਥੇ ਪਿੰਡ 'ਚ?
ਜਿਹੜਾ ਜ਼ਿਮੀਂਦਾਰ ਪਰਿਵਾਰ ਹੈ ਇਹ ਤਾਂ ਹੋਣਾ ਸੌ ਸੌ ਦੇ ਲਾਗੇ ਹੈਗਾ, ਸਵਾ ਸੌ ਦੇ ਲਾਗੇ।
ਹਾਂਜੀ।
ਤੇ ਬਾਕੀ ਕੁਝ ਗਰੀਬ ਪਰਿਵਾਰ ਵੀ ਹੈਗੇ ਨੇ।
ਤੇ ਜਿਹੜਾ ਪ੍ਰਭਾਵਿਤ ਹੋਇਆ ਪਰਿਵਾਰ ਉਹ ਕਿੰਨੇ ਹੋਣਗੇ?
ਤਕਰੀਬਨ ਸੌ ਦੇ ਲਾਗੇ ਚਾਗੇ ਆ, ਜਿਹੜੇ ਮਤਲਬ ਜਿਨ੍ਹਾਂ ਦੀ ਫਸਲਾਂ ਜਿਹੜੀਆਂ ਤਬਾਹ ਹੋਈਆਂ ਨੇ।
ਤਬਾਹ ਹੋ ਗਈਆਂ।
ਹਾਂਜੀ।
ਤੇ ਕਿੰਨੇ ਪਰਿਵਾਰਾਂ ਨੂੰ ਤੁਸੀਂ ਕਹਿੰਦੇ ਹੋ ਡੀਜ਼ਲ ਮਿਲ ਚੁੱਕਾ ਤੇ ਕਿੰਨੇ ਰਹਿ ਗਏ ਹੋਣਗੇ?
ਤਕਰੀਬਨ ਅੱਸੀ ਕੁ ਜਿਹੜੇ ਆ ਨਿਰਪੱਖ ਜਿਹੜਾ ਗਿਆ ਆ, ਬਾਕੀ ਜਿਹੜਾ ਆ ਘਪਲਾ ਹੀ ਹੋਇਆ ਆ।
ਬਾਕੀ ਘਪਲਾ ਹੋਇਆ?
ਹਾਂਜੀ ਹਾਂਜੀ।
ਮਤਲਬ ਕਿ ਅੱਸੀ ਕੁ ਪਰਿਵਾਰਾਂ ਨੂੰ ਮਿਲ ਗਿਆ?
ਹਾਂਜੀ ਹਾਂਜੀ।
ਤੇ ਬਾਕੀ ਕਿਹੜੇ ਲੋਕ ਲੈ ਗਏ ਹੋਣਗੇ?
ਬਾਕੀ ਇਹਦੇ ਹੁਣ ਮੌਜੂਦਾ ਜਿਹੜਾ ਸਰਪੰਚ ਆ ਉਹ ਦੱਸ ਸਕਦਾ ਹੈ ਵੀ ਕਿਹਨੂੰ ਮੈਂ ਪਰਚੀਆਂ ਜਿਹੜੀਆਂ ਜਾਲੀ ਕੱਟੀਆਂ ਨੇ।
ਹਾਂ।
ਉਹ ਦੱਸ ਸਕਦਾ ਆ।
ਨਹੀਂ, ਕਿਸੇ ਵੇਲੇ ਪਿੰਡਾਂ 'ਚ ਘੁਸਰ ਮੁਸਰ ਵੀ ਹੁੰਦੀ ਹੈ ਨਾ ਵੀ ਫਲਾਣੇ ਨੇ ਵੀ ਤੇਲ ਲੈ ਲਿਆ ਜੀ, ਫਲਾਣੇ ਨੇ ਵੀ ਲੈ ਲਿਆ।
ਨਹੀਂ ਜੀ, ਅਸੀਂ ਕਿਸੇ ਦਾ ਨਾਂ ਨਹੀਂ ਲੈ ਸਕਦੇ ਕਿਉਂਕਿ ਸਰਪੰਚ ਨੂੰ ਪਤਾ ਆ, ਉਹਨੇ ਆਪਣੇ ਘਰ ਬਹਿ ਕੇ ਜਿਹੜਾ ਵੀ ਕੰਮ ਕੀਤਾ ਉਹਨੇ ਆਪਣੇ ਘਰ ਕੀਤਾ ਆ।
ਬ- ਬਲਕਿ ਆਪਣੇ ਘਰ ਬਹਿ ਕੀਤਾ।
ਹਾਂਜੀ।
ਹੁਣ ਜਿਹੜੇ ਪਰਿਵਾਰਾਂ ਨੂੰ ਡੀਜ਼ਲ ਨਹੀਂ ਮਿਲਿਆ, ਉਹਨਾਂ ਦੀ ਤੁਹਾਡੇ ਕੋਲ ਨਿਸ਼ਾਨਦੇਹੀ ਜਾਂ ਕੋਈ ਲਿਸਟ ਹੈਗੀ ਆ ਵੀ ਇਹਨਾਂ ਦਾ ਇਹਨਾਂ ਦੀ ਫਸਲ ਮਾਰੀ ਗਈ ਤੇ ਇਹਨਾਂ ਨੂੰ ਡੀਜ਼ਲ ਜਾਂ ਹੋਰ ਕੋਈ ਸਹਾਇਤਾ ਨਹੀਂ ਅਜੇ ਮਿਲੀ?
ਹਾਂਜੀ, ਨਹੀਂ ਨਹੀਂ, ਸਾਨੂੰ ਤਾਂ ਅਜੇ ਤੱਕ ਜੇ- ਜੇ ਸਾਨੂੰ ਡੀਜ਼ਲ ਨਹੀਂ ਮਿਲਿਆ ਖਾਲਸਾ ਏਡ ਵੱਲੋਂ ਤੇ ਸਾਨੂੰ ਸਰਕਾਰ ਵੱਲੋਂ ਕੋਈ ਨਹੀਂ ਅਜੇ ਸਹੂਲਤ ਮਿਲੀ।
ਨਹੀਂ ਨਹੀਂ, ਉਹਨਾਂ ਪਰਿਵਾਰਾਂ ਦਾ ਤੁਹਾਡੇ ਕੋਲ ਪਤਾ ਹੈ ਵੀ ਕਿੰਨੇ ਪਰਿਵਾਰ ਨੇ?
ਇਹ ਬਾਰੇ ਨਹੀਂ ਹੁਣ ਸਾਨੂੰ ਪਤਾ ਸੀ।
ਨਹੀਂ, ਜਿਹੜੇ ਰਹਿ ਗਏ ਨੇ?
ਨਹੀਂ ਰਹਿ ਗਏ ਉਹ ਸਾਨੂੰ ਪਤਾ, ਉਹ ਬਾਈ ਤੇਈ ਬੰਦੇ ਆ।
ਉਹ ਉਹ ਬਾਈ ਤੇਈ ਪਰਿਵਾਰ ਨੇ ਜਿਹੜੇ ਰਹਿ ਗਏ ਨੇ, ਜਿਨ੍ਹਾਂ ਦੀ ਫਸਲ ਜਿਹੜੀ ਉਹ ਮਾਰੀ ਗਈ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਇੱਥੇ ਖਾਲਸਾ ਏਡ ਵੱਲੋਂ ਹੀ ਸਹਾਇਤਾ ਆਈ ਕਿ ਜਾਂ ਹੋਰ ਵੀ ਕਿਸੇ ਵੱਲੋਂ ਆਈ ਹੈ?
ਨਹੀਂ, ਹੋਰ ਵੀ ਆਈ ਆ ਸੰਸਥਾ ਵੱਲੋਂ, ਬਾਕੀ ਆ ਵੀ ਉਹਨਾਂ ਪੱਖਪਾਤ ਨਹੀਂ ਕੀਤਾ।
ਅੱਛਾ, ਪੱਖਪਾਤ ਨਹੀਂ ਕੀਤਾ ਦੂਜੀਆਂ ਸੰਸਥਾਵਾਂ ਨੇ।
ਹਾਂਜੀ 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 ਹਾਂਜੀ।
ਇਹ ਖਾਲਸਾ ਏਡ ਦੇ ਰਾਹੀਂ ਹੋਇਆ?
ਹਾਂਜੀ, ਇਹ ਖਾਲਸਾ ਏਡ ਵਾਲਿਆਂ ਨਾਲ ਨਾ ਹੋਇਆ ਜੀ।
ਸੋ ਸਾਡੀ ਖਾਲਸਾ ਏਡ ਵਾਲਿਆਂ ਨੂੰ ਬੇਨਤੀ ਹੈ ਵੀ ਇੱਕ ਵਾਰੀ ਇਹਨਾਂ ਦੇ ਪਿੰਡ ਆਪਣਾ ਕੋਈ ਅ, ਨੁਮਾਇੰਦਾ ਜਾਂ ਆਪਣਾ ਜਿਹੜਾ ਉਹ ਕੰਮ ਕਰਦੇ ਨੇ ਤੁਹਾਡੇ 'ਚ, ਉਹ ਭੇਜਿਓ ਕਿ ਇੱਥੋਂ ਪਤਾ ਲੱਗ ਸਕੇ ਵੀ ਜਿਹੜੇ ਲੋਕਾਂ ਦੇ ਦਸਵੰਧ ਦੀ ਸੇਵਾ ਆਈ ਹੈ ਖਾਲਸਾ ਏਡ ਦੇ ਰਾਹੀਂ, ਉਹਦੀ ਦੁਰਵਰਤੋਂ ਤੇ ਨਹੀਂ ਕਿਤੇ ਹੋਈ। ਸੋ ਤੁਸੀਂ ਵੀ ਇੱਥੇ ਕਰਿਓ। ਸਰਕਾਰੀ ਕੋਈ ਅਧਿਕਾਰੀ ਫਸਲਾਂ ਦਾ ਜਾਇਜ਼ਾ ਲੈਣ ਆਇਆ?
ਪਟਵਾਰੀ ਆਇਆ ਜੀ ਮੌਕੇ ਦਾ।
ਅੱਛਾ, ਲਿਖ ਕੇ ਲੈ ਗਏ ਨੇ?
ਹਾਂਜੀ, ਲਿਖ ਕੇ ਲੈ ਗਏ।
ਕਿੰਨੇ ਫੀਸ ਦੀ ਲਿਖਿਆ ਉਹਨਾਂ?
ਉਹਨਾਂ ਸੌ ਪਰਸੈਂਟ ਹੀ ਲਿਖਤਾ ਜੀ।
ਉਹ ਆਸ ਹੈ ਕਿ ਸਰਕਾਰ ਵੱਲੋਂ ਵੀ ਮਿਲੇਗੀ ਸਹਾਇਤਾ?
ਚਲੋ ਹੁਣ ਸਾਨੂੰ ਆਸ ਹੋ ਗਈ ਆ ਜੀ, ਕੱਲ ਦੀ ਸ਼ੁਰੂਆਤ ਕੀਤੀ ਆ ਭਗਵੰਤ ਮਾਨ ਨੇ ਜੀ।
ਠੀਕ ਹੈ ਜੀ।
ਹਾਂਜੀ।
ਪਿੰਡ 'ਚ ਮਿਲਿਆ ਕਿਸੇ ਨੂੰ ਅ, ਜਿਹੜਾ ਕੱਲ ਇਹਨਾਂ ਚੈੱਕ ਵੰਡੇ ਉਹਦੇ ਵਿੱਚ?
ਦੋ ਤਿੰਨ ਚੈੱਕ ਮਿਲੇ ਸਾਡੇ ਪਿੰਡ ਨੂੰ ਜੀ।
ਜੇ ਉਹ ਬਿਲਕੁਲ ਸਹੀ ਪਰਿਵਾਰ ਸਨ?
ਬਿਲਕੁਲ ਸਹੀ, ਬਿਲਕੁਲ ਸਹੀ ਹੈ ਜੀ।
ਅੱਗੇ ਮੰਗ ਕਰਦੇ ਹੋ ਕਿ ਸਹੀ ਪਰਿਵਾਰਾਂ ਤੱਕ ਹੀ ਪਹੁੰਚੇ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ।
ਹੋਰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਸਾਡੀ ਇਹੋ ਹੀ ਆ ਵੀ ਆ ਜਿਹੜਾ ਮਤਲਬ ਵੀ ਸ- ਸਰਪੰਚ ਦੇ ਘਰ ਬੈਠ ਕੇ ਕੰਮ ਹੁੰਦਾ ਇਹ ਨਾ ਹੋਵੇ, ਸਰਕਾਰੀ ਜਗ੍ਹਾ ਜਾਂ ਗੁਰਦੁਆਰਾ ਸਾਹਿਬ ਵਿੱਚ ਬੈਠ ਕੇ ਹੋਵੇ, ਜਿਹੜਾ ਪੱਖਪਾਤ ਨਾ ਕੀਤਾ ਜਾਵੇ।
ਹੂੰ। ਬਲਕਿ ਸਾਰੇ ਮੋਹਤਬਰ ਅ, ਕ- ਕ- ਮੋਹਤਬਰਾਂ ਨੂੰ ਇਕੱਠੇ ਕੀਤਾ ਜਾਵੇ ਪਿੰਡ ਦੇ, ਜਿਹੜੇ ਵੀ ਮੋਹਤਬਰ ਨੇ ਉਹਨਾਂ ਨੂੰ ਇਕੱਠੇ ਕਰਕੇ ਤੇ ਨਿਸ਼ਾਨਦੇਹੀ ਕੀਤੀ ਜਾਵੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਦੋਸਤੋ, ਪਿੰਡ ਫਿਰ ਮੈਂ ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਆਂ, ਅਜਨਾਲਾ ਤੋਂ ਮਮਾ ਤਿੰਨ ਚਾਰ ਕਿਲੋਮੀਟਰ ਦੀ ਵਿੱਥ ਤੇ ਹੈ ਤਲਵੰਡੀ ਰਾਏ ਦਾਦੂ। ਇੱਥੋਂ ਭਾਈ ਨੇ ਦੱਸਿਆ ਕਿ ਇੱਕ ਸੌ ਉਣਹੱਤਰ ਸੱਤਰ ਏਕੜ ਦੇ ਕਰੀਬ ਜਿਹੜਾ ਸਾਡਾ ਪਿੰਡ ਦਾ ਰਕਬਾ ਹੈ ਔਰ ਸਾਰੀ ਫਸਲ ਜਿਹੜੀ ਆ ਉਹ ਮਾਰੀ ਗਈ ਹੈ, ਸੌ ਫੀਸਦੀ ਨੁਕਸਾਨ ਹੋਇਆ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੱਤੀਆਂ ਫਸਲ ਦੀਆਂ। ਇਹਨਾਂ ਦਾ ਜਿਹੜਾ ਮਨ 'ਚ ਰੋਸ ਹੈ ਕਿ ਸਾਡੇ ਨਾਲ ਜਿਹੜਾ ਪੱਖਪਾਤ ਹੋਇਆ ਖਾਲਸਾ ਏਡ ਦੇ ਰਾਹੀਂ, ਕਿਉਂਕਿ ਖਾਲਸਾ ਏਡ ਦੇ ਇਹ ਆਏ ਇੱਥੇ ਜਿਹੜੇ ਨੁਮਾਇੰਦੇ ਸੀ ਉਹਨਾਂ ਨੂੰ ਗੁੰਮਰਾਹ ਕੀਤਾ ਗਿਆ, ਉਹਨਾਂ ਲੋਕਾਂ ਨੂੰ ਵੀ ਤੇਲ ਦੇ ਦਿੱਤਾ ਗਿਆ ਜਿਨ੍ਹਾਂ ਦਾ ਨਾਂ ਤੇ ਅਹ, ਫਸਲ ਖਰਾਬ ਹੋਈ ਸੀ, ਨਾ ਉਹਨਾਂ ਦੀ ਜ਼ਮੀਨ ਸੀ। ਔਰ ਅਜੇ ਵੀ ਕਹਿੰਦੇ ਵੀਹ ਤੋਂ ਬਾਈ ਤੇਈ ਪਰਿਵਾਰ ਜਿਹੜੇ ਲੋੜਵੰਦ ਨੇ ਉਹ ਅ, ਸਹਾਇਤਾ ਦੀ ਆਸ ਵਿੱਚ ਨੇ ਕਿ ਉਹਨਾਂ ਤੱਕ ਜਿਹੜੀ ਸਹਾਇਤਾ ਪਹੁੰਚੇਗੀ। ਸੋ ਆਸ ਕਰਦੇ ਹਾਂ ਕਿ ਡਿਪਟੀ ਕਮਿਸ਼ਨਰ ਅੰਮ੍ਰਿਤਸਰ, ਇਹਨਾਂ ਨੇ ਕਿਹਾ ਕਿ ਉਹਨਾਂ ਨੂੰ ਮੰਗ ਪੱਤਰ ਦੇਣਗੇ। ਅਸੀਂ ਵੀ ਬੇਨਤੀ ਕਰਦੇ ਹਾਂ ਆਪਣੇ ਚੈਨਲ ਦੇ ਰਾਹੀਂ ਕਿ ਇਸ ਪਿੰਡ ਦੀ ਜਿਹੜੀ ਆ ਜ਼ਰੂਰ ਸਰਕਾਰੀ ਤੌਰ ਤੇ ਵੀ ਮਦਦ ਕੀਤੀ ਜਾਵੇ ਤੇ ਜਿਹੜੇ ਗੁੰਮਰਾਹ ਕਰਕੇ ਅ, ਸੇਵਾ ਦੀ ਦੁਰਵਰਤੋਂ ਕਰਦੇ ਨੇ ਉਹਨਾਂ ਨੂੰ ਵੀ ਜਵਾਬਦੇਹ ਬਣਾਇਆ ਜਾਵੇ। ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਇੱਕ ਵਾਰੀ ਉਹਨੂੰ ਕਰ ਦਿਓ ਕਲਿੱਕ। ਕੀ ਨਾਂ ਭਾਜੀ?
ਕੇਵਲ ਸਿੰਘ ਜੀ।
ਪਿੰਡ?
ਪਿੰਡ ਤਲਵੰਡੀ ਰਾਏ ਦਾ।
ਤੇ ਕੀ ਮੁਸ਼ਕਲ ਹੈ ਤੁਹਾਨੂੰ?
ਸਾਨੂੰ ਸਾਹਿਬ ਜੀ ਜੇ ਸਹੂਲਤ ਆਈ ਆ, ਤੇਲ ਨਹੀਂ ਸਾਨੂੰ ਕੋਈ ਮਿਲਿਆ ਕੋਈ।
ਕਿੰਨੀ ਕੁ ਫਸਲ ਖਰਾਬ ਹੋਈ ਤੁਹਾਡੀ?
ਸਾਢੇ ਬਾਰਾਂ ਤੇਰਾਂ ਕਿਲੋ ਥਾਂ ਖਰਾਬ ਹੋਇਆ ਜੀ।
ਤੇ ਕੋਈ ਡੀਜ਼ਲ ਨਹੀਂ ਮਿਲਿਆ?
ਕੋਈ ਨਹੀਂ ਮਿਲਿਆ।
ਕੋਈ ਹੋਰ ਸਹਾਇਤਾ ਵੀ ਨਹੀਂ?
ਨਹੀਂ ਹੋ ਸਕਦਾ ਜੇ ਕੋਈ ਕੋਈ ਨਹੀਂ ਮਿਲੀ।
ਮੰਗ ਕਰਦੇ ਹੋ?
ਹਾਂਜੀ, ਮੰਗ ਕਰਦੇ ਹਾਂ ਜੀ, ਤੇਲ ਦੇਣ ਤੇ ਪੈਲੀਆਂ ਬੀਜ ਕੇ ਵਾਹੀਏ।
ਕੋਈ ਬੀਜ ਖਾਦ?
ਉਹ ਵੀ ਕਰਦੇ ਹਾਂ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੋਲ ਰਹੇ ਹਾਂ ਵੀ ਕਿਸਾਨ ਆ ਜਿਨ੍ਹਾਂ ਨੂੰ ਤੇਲ ਦੀ ਲੋੜ ਸੀ ਉਹਨਾਂ ਨੂੰ ਮਿਲਿਆ ਨਹੀਂ, ਤੇ ਜਿਨ੍ਹਾਂ ਦੇ ਨਹੀਂ ਗੇ ਆਪਣਾ ਜ਼ਮੀਨ ਜਾਂ ਮੰਨ ਲਓ ਪ- ਪੈਲੀ ਉਹ ਲੈ ਚੁੱਕੇ ਨੇ, ਤੇ ਜਿਹੜੇ ਜ਼ਿਮੀਂਦਾਰ ਆ ਉਹਨਾਂ ਨੂੰ ਮਿਲਿਆ ਨਹੀਂ ਗਾ। ਦਸ ਦਸ ਬਾਰਾਂ ਬਾਰਾਂ ਕਿੱਲੇ ਸਾਡੇ ਕੋਲ ਥਾਂ ਆ, ਸਾਨੂੰ ਖਾਦ ਦੀ ਵੀ ਲੋੜ ਆ ਤੇ ਬੀਜ ਦੀ ਵੀ ਲੋੜ ਆ ਤੇ ਡੀਜ਼ਲ ਦੀ ਵੀ ਲੋੜ ਆ।
ਕੀ ਨਾਂ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਪਿੰਡ?
ਪਿੰਡ ਰਾਏ ਦਾਦੂ ਤਲਵੰਡੀ। ਤਲਵੰਡੀ ਰਾਏ ਦਾਦੂ।